ਧੰਨ ਗੁਰੂ ਰਾਮਦਾਸ। ਬਾਪੂ ਜੀ, ਘਾਹ ਘੂਤ ਵੱਢਦੇ ਹੋ? ਘਾਹ ਘੂਤ ਵੱਢਦੇ ਹੋ?
ਹਾਂਜੀ ਹਾਂਜੀ, ਵੜਦੀ।
ਵੱਢ ਦੋਗੇ?
ਹਾਂਜੀ।
ਮਾੜਾ ਜਿਹਾ ਚਲੋ ਆਜੋ ਫਿਰ, ਦਵਾ ਦਾਂਗਾ, ਆਜੋ। ਦਿਹਾੜੀ ਨਹੀਂ ਮਿਲੀ ਅੱਜ?
ਉਹ ਦਿਹਾੜੀ ਹਾਂਜੀ, ਇਸ ਤਰ੍ਹਾਂ ਹੀ ਹਾਂਜੀ।
ਧੰਨ ਗੁਰੂ ਰਾਮਦਾਸ, ਤੁਹਾਡੇ ਕੋਲ ਇੱਕ ਤੁਰਿਆ ਨਹੀਂ ਜਾਂਦਾ ਬਾਬਿਓ।
ਇਸ ਤਰ੍ਹਾਂ ਦਾ ਮਤਲਬ ਕਰੀਦਾ ਕੰਮ ਕਰ ਲਈਦਾ।
ਵਾਹਿਗੁਰੂ ਵਾਹਿਗੁਰੂ, ਇਹ ਤਾਂ ਬਹੁਤ ਔਖਾ ਤੁਹਾਨੂੰ ਤੇ।
ਹਾਂਜੀ ਹਾਂਜੀ।
ਤੁਰ ਕੇ ਵਿਖਾਓ ਮਾੜਾ ਜਿਹਾ ਉਰੇ ਨੂੰ। ਵਿੰਗੀਆਂ ਲੱਤਾਂ, ਇਹ ਸਾਡੇ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ। ਬਾਬਿਓ, ਕਿਹੜਾ ਪਿੰਡ ਆ?
ਪਿੰਡ ਇਹੋ ਹੀ ਹਾਂਜੀ, ਬੇਟੀ ਘਰ।
ਹੈ?
ਬੇਟੀ ਘਰ।
ਤੇ ਮੁੰਡੇ ਮੁੰਡੇ?
ਮੁੰਡੇ ਇਸ ਤਰ੍ਹਾਂ ਦੋ ਹੈਗੇ, ਇੱਕ ਮਤਲਬ ਕੰਮ ਕਰਦਾ ਹਾਂਜੀ ਇੱਥੇ।
ਅੱਛਾ, ਤੇ ਤੁਸੀਂ ਇਹਦਾ ਘਾਹ ਘੂਤ ਵੱਢਣ ਦੇ ਜਾਂ ਦਿਹਾੜੀ ਵੀ ਕਰਦੇ?
ਉਹ ਇਸ ਤਰ੍ਹਾਂ ਹੀ ਮਤਲਬ ਆ ਕੋਈ ਫੀਲ ਹੀ ਕਰ ਲਈ ਕਰ ਕਰ ਲਈਦਾ ਕੁਛ ਮਾੜਾ ਮੋਟਾ।
ਅੱਛਾ, ਆ ਜਾਓ ਫਿਰ ਮਾੜਾ ਜਿਹਾ, ਆ ਜਾਓਗੇ ਕਿ ਚਲਾ ਕੇ?
ਕਰਕੇ ਹੈਗਾ।
ਆ ਨਾਲ ਹੀ ਆਪਣਾ ਪ- ਆ ਪੁਲ ਤੋਂ ਪਾਰ ਹੀ ਜਾਣਾ ਵਾ। ਆ ਜਾਓ, ਆ ਰੁਪਿਆ ਪੰਜ ਸੌ ਤੁਹਾਨੂੰ ਮੈਂ ਦੇ ਦੇਣਾ, ਆ ਜਾਓ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿ- ਵੇਖ ਲਓ ਹਾਲ ਜੀ।
ਚਲੋ ਆ ਆ ਜਾਓ।
ਆ ਜਾਓ ਪਿਆਰੇ, ਆ ਜਾਓ, ਮੇਰੇ ਕੋਲ ਬਾਈਕ ਹੈਗੀ, ਆ ਜਾਓ ਆ ਜਾਓ। ਚਲੋ ਚਲੋ, ਮੈਂ ਆ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਿੰਘਾਂ ਦੇ ਹਾਲ ਜੀ ਸਾਡੇ। ਚਲੋ ਪਿਆਰਿਓ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਇਓ ਇੱਧਰ ਆਇਓ ਸਾਡੇ। ਧੰਨ ਗੁਰੂ ਰਾਮਦਾਸ। ਬਾਬੀ ਭਾਈ, ਇੱਕ ਜੈਕਟ ਦਿਓ ਕੱਢ ਕੇ। ਬਾਬੇ ਇਦਾਂ ਵਾ, ਸਭ ਤੋਂ ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਤੁਹਾਡੇ ਵਾਸਤੇ ਤੁਹਾਡੇ ਗੁਰੂ ਨੇ ਨਾ ਜੈਕਟ ਭੇਜੀ ਸੀ, ਤੁਹਾਨੂੰ ਇੱਥੇ ਲੈ ਕੇ ਆਣਾ ਇੱਕ ਮੇਰਾ ਬਹਾਨਾ ਸੀ। ਮਾਫੀ ਚਾਹੁੰਦੇ ਆ, ਮੈਂ ਝੂਠ ਬੋਲਿਆ।
ਨਹੀਂ ਕੋਈ ਗੱਲ।
ਠੀਕ ਹੈ ਜੀ, ਤੇ ਤੁਹਾਨੂੰ ਦਿਹਾੜੀ ਵੀ ਨਹੀਂ ਮਿਲੀ ਅੱਜ, ਹਨਾ? ਚਲੋ ਕੋਈ ਗੱਲ ਨਹੀਂ।
ਆਹੋ, ਇਸ ਤਰ੍ਹਾਂ ਹੀ ਹਾਂਜੀ।
ਬਾਬਾ ਜੀ, ਅੱਜ ਜੈਕਟ ਪਾਓ, ਖੋਲ ਕੇ ਦਿਓ ਭਾਜੀ, ਇਹ ਜੈਕਟ ਪਾਓ ਸਭ ਤੋਂ ਪਹਿਲੇ ਤੇ। ਠੀਕ ਹੈ, ਸਾਡੇ ਸਿੱਖ- ਸਿੱਖਾਂ ਦੇ ਹਾਲ ਆ, ਇਹਨਾਂ ਨੂੰ ਲੋੜ ਆ। ਵੇਖੋ ਵਿੰਗੀਆਂ ਲੱਤਾਂ, ਇਹ ਵਿੰਗੀਆਂ ਲੱਤਾਂ ਵਾਲੇ ਗੁਰਸਿੱਖ ਕਿਸੇ ਨੂੰ ਕਿਉਂ ਨਹੀਂ ਦੇਖਦੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਮਤਲਬ ਇਹ ਹਾਂਜੀ ਮਹਿੰਗੇ
ਆਹ ਵਿੰਗੀਆਂ ਲੱਤਾਂ ਵਾਲੇ ਗੁਰਸਿੱਖ ਜਿਹੜੇ ਦਿਹਾੜੀਆਂ ਲਈ ਮਜਬੂਰ ਆ। ਅੱਜ ਵੀ ਬਾਪੂ ਦਿਹਾੜੀ ਨਹੀਂ ਅੱਜ ਮਿਲੀ?
ਨਹੀਂ ਨਹੀਂ ਹਾਂਜੀ।
ਨਹੀਂ ਮਿਲੀ ਦਿਹਾੜੀ।
ਬੈਠੋ।
ਆਹ ਦੇਖੋ ਤੁਸੀਂ, ਔਜ਼ਾਰ ਲੈ ਕੇ ਆ ਘਾਹ ਵੱਢਦੇ ਫਿਰਦੇ ਆ ਵਿਚਾਰੇ ਤੇ ਰੋਟੀ ਦੇ ਲਈ ਬਾਹਰ ਘੁੰਮਦੇ ਆ। ਆਹ ਵਿੰਗੀਆਂ ਲੱਤਾਂ ਵਾਲੇ ਗੁਰਸਿੱਖ ਕਿਉਂ ਨਹੀਂ ਦੇਖਦੇ ਤੁਹਾਨੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਸਿੰਘੋ, ਇਹੋ ਜਿਹੇ ਗੁਰਸਿੱਖਾਂ ਦੀ ਮਦਦ ਕਰਿਆ ਕਰੋ। ਧੰਨ ਗੁਰੂ ਰਾਮਦਾਸ। ਦੀ ਦਿਹਾੜੀ ਆ ਗਈ ਅੱਜ ਦੀ, ਤੇ ਆਹ ਤੁਹਾਡੀ ਹੋਰ ਦਿਹਾੜੀ ਆ ਗਈ ਅੱਜ ਦੀ ਇੱਕ ਹੋਰ।
ਕੋਈ ਨਹੀਂ,
ਠੀਕ ਹੈ ਜੀ, ਹੁਣ ਇਹ ਮਾਇਆ ਤੁਹਾਡੇ ਗੁਰੂ ਨੇ ਭੇਜੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ।
ਕੋਈ ਨਹੀਂ,
ਠੀਕ ਹੈ ਜੀ, ਅਸੀਂ ਤੁਹਾਨੂੰ ਦੇਣੀ ਤਾਂ ਜੈਕਟ ਸੀ, ਪਰ ਅੱਜ ਤੁਹਾਡੀ ਦਿਹਾੜੀ ਵੀ ਨਹੀਂ ਲੱਗੀ।
ਕੋਈ ਨਹੀਂ। ਹਾਂਜੀ ਹਾਂਜੀ
ਠੀਕ ਹੈ ਨਾ ਗੁਰਸਿੱਖੋ, ਤਾਂ ਕਰਕੇ ਤੁਹਾਡੀਆਂ ਦੋ ਦਿਹਾੜੀਆਂ ਦੇ ਪੈਸੇ ਅਸੀਂ ਦੇ ਕੇ ਚੱਲੇ ਆ, ਜਿੰਨੀ ਕੁ ਗੁਰੂ ਸਾਹਿਬ ਨੇ ਸਾਨੂੰ ਸਮਰੱਥਾ ਬਖਸ਼ੀ ਆ।
ਹਾਂਜੀ ਹਾਂਜੀ, ਕੋਈ
ਪਰ ਅਸੀਂ ਕੌਮ ਨੂੰ ਕਵਾਂਗੇ ਕਿ ਤੁਹਾਡੇ ਵਰਗੇ ਗੁਰਸਿੱਖਾਂ ਦੀ ਮਦਦ ਜ਼ਰੂਰ ਕਰੇ।
ਹਾਂਜੀ। ਮੈਂ ਤੇ ਵੇਖੋ ਬਾਬਾ ਜੀ, ਮੈਂ ਮੈਂ ਕਿਹਾ ਚਲੋ।
ਠੀਕ ਹੈ, ਤੁਹਾਡੇ ਵਾਲੇ ਕਿਸੇ ਨੇ ਦੇਖਣਾ ਨਹੀਂ ਸਵਾਏ ਗੁਰੂ ਰਾਮਦਾਸ ਪਾਤਸ਼ਾਹ ਤੋਂ।
ਨਹੀਂ ਵੇਂਦੇ ਸਹੀ। ਹਾਂਜੀ।
ਠੀਕ ਹੈ, ਸਾਡੇ ਸਿੱਖਾਂ ਨੂੰ ਤੁਹਾਡੇ ਵਰਗੇ ਨਹੀਂ ਦੇਖਦੇ।
ਨਹੀਂ ਨਹੀਂ ਸਹੀ ਗੱਲ।
ਬਾਬੇ ਮਾੜਾ ਜਿਹਾ ਤੁਰ ਕੇ ਵਿਖਾਏ ਯਾਰ, ਮੈਂ ਦਿਖਾਣਾ ਚਾਹੁੰਦਾ ਆਪਣੇ ਇੱਕ ਸਿੱਖਾਂ ਨੂੰ ਸਾਡੇ ਗੁਰਸਿੱਖਾਂ ਦਾ ਹਾਲ। ਆਹ ਦੇਖੋ ਸਿੰਘੋ, ਤੁਹਾਡੇ ਸਿੱਖਾਂ ਦਾ ਹਾਲ, ਇਹ ਵਿੰਗੀਆਂ ਲੱਤਾਂ, ਘਸਮੈਲੀਆਂ ਪੱਗਾਂ ਤੇ ਰੋਟੀ ਲਈ ਮਜਬੂਰ ਜੇ, ਤੇ ਆਹ ਔਜ਼ਾਰ ਲੈ ਕੇ ਬਾਪੂ ਜੀ ਗਏ ਸੀ ਤੇ ਦਿਹਾੜੀ ਨਹੀਂ ਮਿਲੀ ਅੱਜ। ਦਿਹਾੜੀ ਨਹੀਂ ਮਿਲੀ ਬਾਪੂ ਜੀ।
ਨਹੀਂ।
ਸਾਡੇ ਕੋਲ ਜੋ ਸੀ ਅਸੀਂ ਬਾਪੂ ਜੀ ਨੂੰ ਪੈਸੇ ਦਿੱਤੇ ਆ, ਜੈਕਟ ਦਿੱਤੀ ਆ, ਪਰ ਸਿੰਘੋ ਅਜਿਹੇ ਬਜ਼ੁਰਗਾਂ ਦੀ ਮਦਦ ਕਰਿਆ ਕਰੋ, ਇਹਨਾਂ ਨੂੰ ਕੰਮ ਦਿਆ ਕਰੋ। ਹੁਣ ਸ਼ਾਮ ਦਾ ਕਿੰਨਾ ਟਾਈਮ ਹੋ ਗਿਆ? ਸਾਢੇ ਚਾਰ ਹੋਏ ਆ।
ਤੇ ਬਾਪੂ ਜੀ ਕਿੰਨੇ ਵਜੇ ਤੱਕ ਵੇਟ ਕਰਨੀ ਸੀ? ਪੰਜ ਵਜੇ ਤੱਕ?
ਪੰਜ ਵਜੇ ਤੱਕ ਇਹ ਭਰਾ ਦੀ ਦੁਕਾਨ ਤੇ ਇਹ ਸਾਡਾ ਭਰਾ, ਇਹਨੇ ਦੁਕਾਨ ਹੈ ਚਾਹ ਦੀ।
ਕੋਈ ਮਤਲਬ ਆ ਜਾਂਦਾ। ਠੀਕ ਹੈ, ਮਤਲਬ ਪੰਜ ਵਜੇ ਤੱਕ ਤੁਸੀਂ ਵੇਟ ਕਰਦੇ ਹੋ, ਮਤਲਬ ਕੋਈ ਆ ਰਹੀ ਤਾਂ ਮੈਨੂੰ ਦਿਹਾੜੀ ਮਿਲ ਜੇ।
ਹਾਂ, ਪੰਜ ਛੇ ਵਜੇ ਤੱਕ ਮੈਂ ਇੱਥੇ ਹੋਈਦਾ।
ਹੂੰ ਹੂੰ ਹਾਂ ਹੂੰ ਹੂੰ ਚਲੋ ਕੋਈ ਨਹੀਂ ਪਿਆਰਿਓ, ਅਸੀਂ ਅਸੀਂ ਆਪਣੇ ਗੁਰਸਿੱਖਾਂ ਨੂੰ ਕਵਾਂਗੇ ਕਿ ਤੁਹਾਡੇ ਵਰਗਿਆਂ ਦੀ ਜਿਹੜੀ ਨਾ ਬਾਂਹ ਫੜਿਆ ਕਰਨ, ਹਨਾ ਜੀ।
ਮਾੜਾ ਮੋਟਾ ਚਲੋ ਕੋਈ ਇਸ ਤਰ੍ਹਾਂ ਮਤਲਬ ਹਾਂਜੀ ਆ ਵੱਜ ਜਾਂਦਾ। ਤੇ ਇਸ ਤਰ੍ਹਾਂ ਫਿਰ ਹਾਂਜੀ ਉਹ ਇਸ ਤਰ੍ਹਾਂ ਕੋਈ ਨਹੀਂ। ਹਾਂਜੀ। ਨਹੀਂ ਨਹੀਂ,
ਚਲੋ ਪਿਆਰਿਓ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ।